ਅੱਠਵੀਂ ਤੇ ਬਾਰ੍ਹਵੀਂ ਜਮਾਤ ਦੇ ਬੱਚਿਆਂ ਦਾ ਇੰਤਜ਼ਾਰ ਹੁਣ ਖਤਮ ਹੋ ਗਿਆ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਰਿਜ਼ਲਟ ਜਿਹੜੇ ਨੇ ਉਹ ਆਊਟ ਕਰ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਾਰ੍ਹਵੀਂ ਜਮਾਤ ਦੇ ਨਤੀਜਿਆਂ ਦੇ ਵਿੱਚ ਜਿਹੜਾ ਮੁੰਡਿਆਂ ਦੇ ਵੱਲੋਂ ਬਾਜ਼ੀ ਮਾਰੀ ਗਈ ਹੈ। ਪਹਿਲਾ, ਦੂਜਾ ਤੇ ਤੀਜਾ ਸਥਾਨ ਜਿਹੜਾ ਉਹਨਾਂ ਤੇ ਮੁੰਡਿਆਂ ਦੇ ਨਾਮ ਹੀ ਚਮਕ ਰਹੇ ਨੇ, ਤੇ ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾ ਨਾਮ ਏਕਮਪ੍ਰੀਤ ਸਿੰਘ ਦਾ ਹੈ, ਜੋ ਕਿ ਲੁਧਿਆਣਾ ਦੇ B C M senior secondary school ਦੇ ਪੜ੍ਹਨ ਵਾਲੇ ਨੇ, ਜਿਨ੍ਹਾਂ ਨੇ ਪੰਜ ਸੌ ਬਟਾ ਪੰਜ ਸੌ ਨੰਬਰ ਹਾਸਲ ਕੀਤੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਦੂਜਾ ਨਾਮ ਰਵੀ ਉਦੇ ਸਿੰਘ ਦਾ ਆਉਂਦਾ ਹੈ, ਜੋ ਕਿ government senior secondary school Sri Muktsar Sahib ਦੇ ਵਿੱਚ ਪੜ੍ਹਦੇ ਨੇ ਤੇ ਇਹਨਾਂ ਨੇ ਵੀ ਪੰਜ ਸੌ ਬਟਾ ਪੰਜ ਸੌ ਨੰਬਰ ਹਾਸਲ ਕੀਤੇ ਨੇ। ਤੇ ਉੱਥੇ ਹੀ ਜੇ ਤੀਜੇ ਸਥਾਨ ਦੀ ਗੱਲ ਕਰਦੇ ਹਾਂ ਤਾਂ ਤੀਜੇ ਨੰਬਰ ਤੇ ਅਸ਼ਵਨੀ ਆਏ ਨੇ, ਜੋ ਕਿ ਬਠਿੰਡਾ ਦੇ ਰਹਿਣ ਵਾਲੇ ਨੇ, Senior Secondary Residential School for Meritorious Students ਦੇ ਵਿੱਚ ਪੜ੍ਹਦੇ ਨੇ, ਤੇ ਜਿਨ੍ਹਾਂ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਤੀਜਾ ਸਥਾਨ ਹਾਸਲ ਕੀਤਾ ਗਿਆ। ਬਾਰ੍ਹਵੀਂ ਦੇ ਨਤੀਜਿਆਂ ਦੇ ਵਿੱਚ ਮੁੰਡਿਆਂ ਨੇ ਬਾਜ਼ੀ ਮਾਰੀ ਹੈ। ਤੇ ਉੱਥੇ ਹੀ ਜੇ ਗੱਲ ਦਸਵੀਂ ਦੇ ਨਤੀਜਿਆਂ ਦੀ ਕਰੀਏ ਤਾਂ ਦਸਵੀਂ ਦੇ ਨਤੀਜਿਆਂ ਦੇ ਵਿੱਚ ਪਹਿਲਾ, ਦੂਜਾ ਤੇ ਤੀਜਾ ਸਥਾਨ ਜਿਹੜਾ ਕੁੜੀਆਂ ਦੇ ਵੱਲੋਂ ਹੀ ਹਾਸਲ ਕੀਤਾ ਗਿਆ ਸੀ। ਦਸਵੀਂ ਦੇ ਨਤੀਜਿਆਂ ਦੇ ਵਿੱਚ ਕੁੜੀਆਂ ਨੇ ਬਾਜ਼ੀ ਮਾਰੀ ਸੀ, ਪਰ ਹੁਣ ਬਾਰ੍ਹਵੀਂ ਦੇ ਨਤੀਜਿਆਂ ਦੇ ਵਿੱਚ ਮੁੰਡਿਆਂ ਨੇ ਬਾਜ਼ੀ ਆਪਣੇ ਨਾਮ ਕਰ ਲਿੱਤੀ ਹੈ। ਤੇ ਉੱਥੇ ਹੀ ਅੱਠਵੀਂ ਕਲਾਸ ਦੇ, ਅੱਠਵੀਂ ਜਮਾਤ ਦੇ ਜੇਕਰ ਨਤੀਜਿਆਂ ਦੀ ਗੱਲ ਕਰਦੇ ਹਾਂ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜੇ ਜਿਹੜੇ ਨੇ ਉਹਨਾਂ ਦੇ ਵਿੱਚ ਸਭ ਤੋਂ ਪਹਿਲਾ ਨਾਮ ਹਰਨੂਰ ਪ੍ਰੀਤ ਕੌਰ ਦਾ ਆਉਂਦਾ ਹੈ, ਜੋ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬਠਿੰਡਾ ਦੀ ਪੜ੍ਹਨ ਵਾਲੀ ਹੈ। ਤੇ ਉੱਥੇ ਹੀ ਦੂਜਾ ਨਾਮ ਗੁਰਲੀਨ ਕੌਰ ਦਾ ਆਉਂਦਾ ਹੈ, ਜੋ ਕਿ New Followers Public Senior Secondary School Amritsar ਦੀ ਪੜ੍ਹਨ ਵਾਲੀ ਹੈ। ਤੇ ਉੱਥੇ ਹੀ ਤੀਜਾ ਜਿਹੜਾ ਸਥਾਨ ਹੈ ਅੱਠਵੀਂ ਦੇ ਨਤੀਜਿਆਂ ਦੇ ਵਿੱਚ ਉਹ ਅਰਮਾਨਦੀਪ ਸਿੰਘ ਦੇ ਵੱਲੋਂ ਲਿਆ ਗਿਆ। ਅਰਮਾਨਦੀਪ ਸਿੰਘ ਜਿਹੜੇ ਨੇ ਉਹ ਤੀਜੇ ਨੰਬਰ ਤੇ ਆਏ ਨੇ, ਸਰਕਾਰੀ ਐਲੀਮੈਂਟਰੀ ਸਕੂਲ ਸੰਗਰੂਰ ਦੇ ਵਿੱਚ ਪੜ੍ਹਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਅੱਠਵੀਂ ਤੇ ਬਾਰ੍ਹਵੀਂ ਦੇ ਨਤੀਜੇ ਜਿਹੜੇ ਨੇ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਐਲਾਨੇ ਜਾ ਚੁੱਕੇ ਨੇ। ਬਾਰ੍ਹਵੀਂ ਦੇ ਨਤੀਜਿਆਂ ਦੇ ਵਿੱਚ ਮੁੰਡਿਆਂ ਦੇ ਵੱਲੋਂ ਬਾਜ਼ੀ ਮਾਰੀ ਗਈ ਹੈ, ਤੇ ਉੱਥੇ ਹੀ ਜੇਕਰ ਅੱਠਵੀਂ ਦੇ ਨਤੀਜਿਆਂ ਦੀ ਗੱਲ ਕਰੀਏ ਤੇ ਉੱਥੇ ਮੁੰਡੇ ਤੇ ਕੁੜੀਆਂ ਜਿਹੜੇ ਨੇ ਉਹ ਸੇਮ ਲੈਵਲ ਤੇ ਦਿਖਾਈ ਦੇ ਰਹੇ ਨੇ। ਦੋਵਾਂ ਦੇ ਵੱਲੋਂ ਇਕੁਅਲ ਅੰਕ ਜਿਹੜੇ ਨੇ ਉਹ ਹਾਸਲ ਕੀਤੇ ਗਏ ਨੇ। ਪਹਿਲਾ ਤੇ ਦੂਜੇ ਸਥਾਨ ਤੇ ਕੁੜੀਆਂ ਨੇ ਤੇ ਤੀਜੇ ਸਥਾਨ ਤੇ ਮੁੰਡੇ ਨੇ। ਤੇ ਉੱਥੇ ਹੀ ਦਸਵੀਂ ਦੇ ਨਤੀਜਿਆਂ ਦੀ ਗੱਲ ਕਰ ਲੈਂਦੇ ਹਾਂ ਤਾਂ ਦਸਵੀਂ ਦੇ ਨਤੀਜਿਆਂ ਦੇ ਵਿੱਚ ਕੁੜੀਆਂ ਦੇ ਵੱਲੋਂ ਬਾਜ਼ੀ ਆਪਣੇ ਨਾਂ ਕੀਤੀ ਗਈ ਸੀ।